ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਅੱਜ ਪਾਰਟੀ ਦਫ਼ਤਰ ਦੇ ਵਿੱਚ ਮੂੰਹ ਮੁੱਠੇ ਕਰਾਏ ਜਾ ਰਹੇ ਨੇ। ਖੁਸ਼ੀ ਦਾ ਮਾਹੌਲ ਹੈ ਕਿਉਂਕਿ Sanjay Singh ਨੂੰ ਜਿਸ ਢੰਗ ਦੇ ਨਾਲ ਜ਼ਮਾਨਤ ਮਿਲੀ ਹੈ, ਇੱਕ ਲੰਬਾ ਅਰਸਾ ਹੋ ਗਿਆ ਸੀ, ਲਗਾਤਾਰ ਕੋਰਟ ਦੇ ਵਿੱਚ ਫਾਈਲ ਜਾਂਦੀ ਸੀ ਲੇਕਿਨ ਉੱਥੋਂ ਰਾਹਤ ਨਹੀਂ ਮਿਲਦੀ ਸੀ, ਲੇਕਿਨ ਅੱਜ ਰਾਹਤ ਮਿਲੀ ਹੈ। ਪਰ ਸਾਹਿਬ, ਕੀ ਕੁਝ ਕਹਿਣਾ ਚਾਹੋਗੇ, ਕਿਉਂਕਿ ਜਿਸ ਢੰਗ ਦੇ ਨਾਲ ਵਿਰੋਧੀ ਲਗਾਤਾਰ ਨਿਸ਼ਾਨਾ ਸਾਧ ਰਹੇ ਸੀ ਇਸ ਮਸਲੇ ਨੂੰ ਲੈ ਕੇ, ਕਹਿੰਦੇ ਪੂਰੀ ਦੀ ਪੂਰੀ ਦਿੱਲੀ ਦੀ ਸਰਕਾਰ ਜਿਹੜੀ ਹੈ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਜਾਂਦੀ ਨਜ਼ਰ ਆ ਰਹੀ ਹੈ ਔਰ ਹਿਰਾਸਤ ਦੇ ਵਿੱਚੋਂ ਹੀ ਸਰਕਾਰ ਚੱਲਦੀ ਨਜ਼ਰ ਆ ਰਹੀ ਹੈ। ਅੱਜ Sanjay Singh ਨੂੰ ਜਿਹੜੀ ਰਾਹਤ ਮਿਲੀ ਹੈ, ਉਸ ਦਾ ਰਾਜਨੀਤੀ ਤੇ ਕੀ ਪ੍ਰਭਾਵ ਪੈਂਦਾ ਨਜ਼ਰ ਆਊਗਾ?
ਇਹ ਸਮਝੋ ਕੇਂਦਰ ਦੀ ਭਾਰਤੀ ਜਨਤਾ ਪਾਰਟੀ, ਮੋਦੀ ਅਮਿਤ ਸ਼ਾਹ ਦੀ ਸਰਕਾਰ ਦਾ ਜਿਹੜਾ ਬਿਗਲ ਵਗ ਚੁੱਕਿਆ ਫੇਲ ਹੋਣ ਦਾ, ਕਿਉਂਕਿ ਸੁਪਰੀਮ ਕੋਰਟ ਨੇ, ਮੈਂ ਬਹੁਤ ਧੰਨਵਾਦ ਕਰਦਾ ਆਨਰੇਬਲ ਸੁਪਰੀਮ ਕੋਰਟ ਦਾ ਜਿਨ੍ਹਾਂ ਨੇ ਇਨਸਾਫ ਕੀਤਾ। Sanjay Singh ਜੀ ਨੂੰ ਬਿਨਾਂ ਕਾਰਨ ਜੇਲ੍ਹ 'ਚ ਰੱਖਿਆ ਹੋਇਆ ਸੀ, ਬਾਕੀ ਵੀ ਸਾਡੇ ਆਗੂ ਬਿਨਾਂ ਕਾਰਨ ਜੇਲ੍ਹ 'ਚ ਨੇ। ਇਸੇ ਤਰ੍ਹਾਂ ਸਭ ਨੂੰ ਜ਼ਮਾਨਤ ਵੀ ਮਿਲੂਗੀ ਔਰ ਸਾਰੇ ਰਿਹਾਅ ਵੀ ਹੋਣਗੇ। ਸਾਨੂੰ ਪੂਰਾ ਵਿਸ਼ਵਾਸ ਹੈ ਆਨਰੇਬਲ ਕੋਰਟਾਂ ਦੇ ਉੱਤੇ। ਔਰ ਅੱਜ ਮੋਦੀ ਸਾਹਿਬ ਨੂੰ ਜਵਾਬ ਦੇਣਾ ਚਾਹੀਦਾ, ਅੱਜ ਅਮਿਤ ਸ਼ਾਹ ਨੂੰ ਜਵਾਬ ਦੇਣਾ ਚਾਹੀਦਾ ਕਿ ਕਿੰਨਾ ਚਿਰ ਤੁਸੀਂ ਲੋਕਾਂ ਨੂੰ ਦਬਾਓਗੇ।
ਲੇਕਿਨ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਲਗਾਤਾਰ ਸਵਾਲ ਕੀਤੇ ਜਾ ਰਹੇ ਨੇ। ਹਾਲਾਂਕਿ ਅੱਜ ਸੁਨੀਤਾ ਕੇਜਰੀਵਾਲ ਇਹ ਕਹਿੰਦੇ ਨਜ਼ਰ ਆਏ ਕਿ ਸਾਰੇ ਵਿਧਾਇਕਾਂ ਨੇ ਕਹਿ ਦਿੱਤਾ ਕਿ ਅਰਵਿੰਦ ਕੇਜਰੀਵਾਲ ਨੂੰ ਅਸਤੀਫਾ ਦੇਣ ਦੀ ਲੋੜ ਨਹੀਂ ਹੈ, ਲੇਕਿਨ ਵਿਰੋਧੀ ਇਹੀ ਸਵਾਲ ਕਰ ਰਹੇ ਨੇ ਕਿ ਕਦੋਂ ਤੱਕ ਸਰਕਾਰ ਜਿਹੜੀ ਹੈ ਉਹ ਜੇਲ੍ਹ 'ਚ ਚੱਲੇਗੀ।
ਨਹੀਂ ਨਹੀਂ, ਇਹਦਾ ਇਹ ਇਹਦਾ ਮਤਲਬ ਇਹ ਹੋ ਗਿਆ ਤੁਸੀਂ ਕਿਸੇ ਨੂੰ ਝੂਠੇ ਕੇਸ 'ਚ ਫਸਾ ਲਓ ਪਹਿਲਾਂ। ਜੇ ਤੁਸੀਂ ਉਹਦੇ ਕੀਤੇ ਹੋਏ ਕੰਮਾਂ ਨੂੰ ਇਗਨੋਰ ਕਰਨਾ ਚਾਹੁੰਦੇ ਹੋ, ਉਹਦੇ ਕੀਤੇ ਹੋਏ ਕੰਮਾਂ ਦੀ ਸ਼ਾਬਾਸ਼ੀ ਨਹੀਂ ਦੇਣਾ ਚਾਹੁੰਦੇ, ਤੁਹਾਨੂੰ ਜੈਲਸੀ ਹੈ ਕੀ ਅਰਵਿੰਦ ਕੇਜਰੀਵਾਲ ਜੀ ਨੇ ਗੁਨਾਹ ਕਰਤਾ? ਹਜ਼ਾਰਾਂ ਵਧੀਆ ਸਕੂਲ ਬਣਾ ਕੇ, ਹਜ਼ਾਰਾਂ ਮੁਹੱਲਾ ਕਲੀਨਿਕ ਬਣਾ ਕੇ ਕੀ ਗੁਨਾਹ ਕਰਤਾ? ਉਹ ਤਾਂ ਲੋਕਾਂ ਦੀ ਸੇਵਾ ਕਰ ਰਹੇ ਨੇ, ਲੋਕਾਂ ਨੂੰ ਛੇ ਸੌ ਯੂਨਿਟ ਮੁਫਤ ਬਿਜਲੀ ਦੇ ਰਹੇ ਨੇ। ਇਹ ਆਪ ਲੋਕ ਕੰਮ ਕਰ ਨਹੀਂ ਸਕਦੇ, ਇਸ ਲਈ ਜੈਲਸੀ ਦੇ ਵਿੱਚ ਆ ਕੇ ਇਹੋ ਜਿਹੇ ਹਰਕਤਾਂ ਕਰ ਰਹੇ ਨੇ। ਝੂਠੇ ਕੇਸਾਂ 'ਚ ਉਹਨਾਂ ਨੂੰ ਅੰਦਰ ਕਰਤਾ, ਮੁੜ ਕੇ ਰੌਲਾ ਪਾ ਲਿਆ ਜੀ ਉਹ ਅੰਦਰ ਨੇ, ਅਸਤੀਫਾ ਦਿਓ। ਕਿਉਂ ਦਈਏ ਅਸਤੀਫਾ? ਜਦੋਂ ਸਾਡੇ ਤੇ ਦੋਸ਼ ਸਿੱਧ ਹੋ ਜਾਣਗੇ ਅਸਤੀਫਾ ਦੇ ਦਾਂਗੇ। ਜਦੋਂ ਕੋਈ ਦੋਸ਼ ਹੀ ਸਿੱਧ ਨਹੀਂ ਹੋਇਆ, ਅਦਾਲਤਾਂ ਵੱਲੋਂ ਸਾਨੂੰ ਕੋਈ ਇਸ ਤਰ੍ਹਾਂ ਦੀ ਆਰਡਰ ਹੀ ਨਹੀਂ ਹੈਗਾ, ਅਸਤੀਫਾ ਕਿਉਂ ਦਿੱਤਾ ਜਾਵੇ? ਵਿਧਾਇਕਾਂ ਨੇ ਬਿਲਕੁਲ ਠੀਕ ਕੀਤਾ। ਭਾਰਤ ਦੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਬੇਗੁਨਾਹ ਬੰਦੇ ਨੂੰ ਤੁਸੀਂ ਕਿਸ ਤਰ੍ਹਾਂ ਘੇਰ ਕੇ ਅੰਦਰ ਕਰਦੇ ਹੋ ਤੇ ਆਪਣੀਆਂ ਚਾਲਾਂ ਚੱਲ ਕੇ ਉਹ ਤੋਂ ਅਸਤੀਫਾ ਲੈਂਦੇ ਹੋ। ਜੇ ਅੱਜ ਅਰਵਿੰਦ ਕੇਜਰੀਵਾਲ ਜੀ ਅਸਤੀਫਾ ਦੇ ਦੇਣ, ਕੱਲ੍ਹ ਨੂੰ ਉਹ ਬੇਗੁਨਾਹ ਸਾਬਤ ਹੋਣਗੇ ਹੀ ਹੋਣਗੇ। ਜਿਹੜਾ ਗੈਪ ਪੀਰੀਅਡ ਆ ਜਿਹਦੇ ਵਿੱਚ ਉਹਨਾਂ ਨੇ ਲੋਕਾਂ ਦੀ ਸੇਵਾ ਕਰਨੀ ਹੈ ਜਾਂ ਕੰਮ ਕਰਨੇ, ਉਹਦੀ ਜ਼ਿੰਮੇਵਾਰੀ ਕਿਹਦੀ ਹੋਊਗੀ? ਇਸ ਕਰਕੇ ਉਹਨਾਂ ਨੂੰ ਕੋਈ ਅਸਤੀਫਾ ਦੇਣ ਦੀ ਲੋੜ ਨਹੀਂ ਔਰ ਉਹ ਸੇਵਾ ਕਰਦੇ ਰਹਿਣ, ਕਰਦੇ ਰਹਿਣਗੇ।
ਬਟ ਸਾਹਿਬ, ਇੱਕ ਪੰਜਾਬ ਦਾ ਮਸਲਾ ਬਣਾਇਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਮੰਡੀਆਂ ਦਾ ਨਿੱਜੀਕਰਨ ਹੁੰਦਾ ਨਜ਼ਰ ਆ ਰਿਹਾ। ਉਹ ਕਹਿੰਦੇ ਪ੍ਰਾਈਵੇਟ ਹੱਥਾਂ ਦੇ ਵਿੱਚ ਮੰਡੀਆਂ ਨੂੰ ਭੇਜਿਆ ਜਾ ਰਿਹਾ ਔਰ ਸਿਸਟਮ ਜਿਹੜਾ ਪੂਰਾ ਕਲੈਪਸ ਕਰਨ ਦੀ ਤਿਆਰੀ।
ਇਹ ਇਹ ਇਹਨਾਂ ਨੇ ਮੋਦੀ ਸਾਹਿਬ ਨੇ ਬੜੀ ਕੋਸ਼ਿਸ਼ ਕੀਤੀ ਹੈ ਕਿ ਮੰਡੀ ਸਿਸਟਮ ਨੂੰ ਤੋੜੀਏ, ਔਰ ਜਿਹੜੇ ਅੱਜ ਇਹ ਪ੍ਰਚਾਰ ਕਰ ਰਹੇ ਨੇ ਕਿ ਮੰਡੀ ਸਿਸਟਮ ਟੁੱਟ ਰਿਹਾ ਹੈ, ਉਹ ਬੰਦੇ ਹੀ ਸਾਰੇ, ਚਾਹੇ ਅਕਾਲੀ ਦਲ ਸੀ, ਮੋਦੀ ਸਾਹਿਬ ਦੇ ਚੇਲੇ ਨੇ ਇਹ ਸਾਰੇ, ਔਰ ਉਹਨੇ ਉਹਨਾਂ ਦੀ ਉਹ ਬੋਲੀ ਬੋਲਦੇ ਨੇ। ਪਰੰਤੂ ਅਸੀਂ ਮੰਡੀ ਸਿਸਟਮ ਨੂੰ ਖੜਾ ਕੀਤਾ। ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਦੋ ਹਜ਼ਾਰ ਚੌਦਾਂ ਤੋਂ ਬੰਦ ਪਈ ਮੰਡੀ ਅਸੀਂ ਚਾਲੂ ਕੀਤੀ ਹੈ। ਬਾਕੀ ਕਿਸਾਨ ਭਵਨ ਤੋਂ ਲੈ ਕੇ ਬਾਕੀ ਸਾਰੇ ਅਸੀਂ ਡਿਵੈਲਪਮੈਂਟ ਕਰ ਰਹੇ ਹਾਂ। ਅਸੀਂ ਤਾਂ ਮੰਡੀ ਸਿਸਟਮ ਨੂੰ ਮਜ਼ਬੂਤ ਕਰ ਰਹੇ ਹਾਂ। ਅਸੀਂ ਅੱਗੇ ਨਾਲੋਂ ਮੰਡੀ ਬੋਰਡ ਦੀ ਆਮਦਨ ਵਧਾ ਰਹੇ ਹਾਂ ਤਾਂ ਕਿ ਮੰਡੀ ਸਿਸਟਮ ਮਜ਼ਬੂਤ ਰਹੇ। ਇਸ ਲਈ ਇਹਨਾਂ ਦੇ ਦੋਸ਼ ਬੇਬੁਨਿਆਦ ਨੇ। ਇਹ ਚਾਹੇ ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ, ਇਹ ਖੁਦ ਮੋਦੀ ਸਾਹਿਬ ਦੇ ਇਸ਼ਾਰਿਆਂ ਤੇ ਨੱਚਦੇ ਨੇ। ਪ੍ਰੈਕਟੀਕਲੀ ਜਿਹੜੇ ਸਾਈਲੋ ਦੋ ਹਜ਼ਾਰ ਚੌਦਾਂ ਤੋਂ ਤੇਰਾਂ ਤੋਂ ਇਹ ਸਬ ਯਾਰਡ ਬਣਾਉਂਦੇ ਰਹੇ ਨੇ, ਇਹ ਲੋਕਾਂ ਨੂੰ ਜਵਾਬ ਦੇਣ ਕਿਉਂ ਬਣਾਉਂਦੇ ਰਹੇ ਨੇ। ਅਸੀਂ ਤਾਂ ਅੱਜ ਮਾਨ ਸਾਹਿਬ ਨੇ ਆਰਡਰ ਕਰਤੇ ਕਿ ਸਾਰੇ ਤੇਰਾਂ ਤੋਂ ਲੈ ਕੇ ਹੁਣ ਤੱਕ ਜਿੰਨੇ ਸਾਈਲੋ ਸਬ ਯਾਰਡ ਬਣਾਏ ਹੋਏ ਸੀ ਉਹ ਰੱਦ। ਹੁਣ ਬਿਲਕੁਲ ਨਹੀਂ ਹੋਊਗੀ, ਸਾਰੇ ਰੱਦ ਕਰਤੇ।
ਯਾਨੀ ਉਹਨਾਂ 'ਚ ਹੁਣ ਖਰੀਦ ਨਹੀਂ ਹੋਗੀ?
ਤੇ ਅਸੀਂ ਤਾਂ ਹੁਣ ਉਹਨਾਂ ਨੂੰ ਸਟੋਰੇਜ ਕਰਦੇ ਨੇ, ਕਰੀ ਜਾਣ, ਚਾਹੇ ਗੋਦਾਮ 'ਚ ਕਰਨ, ਚਾਹੇ ਸਾਈਲੋ 'ਚ ਕਰਨ।
ਕਿਨ ਕੰਪਨੀਆਂ ਦੇ ਆ ਸਬ ਯਾਰਡ ਸੀ, ਕਿਹੜੀਆਂ ਕੰਪਨੀਆਂ ਇਸ 'ਚ ਇਨਵੋਲਵ?
ਇਹ ਇਹ ਇਹੀ ਇੱਥੇ ਫਰਕ ਹੈ। ਐਫ ਸੀ ਆਈ ਦੀ ਇੰਸਟਰਕਸ਼ਨ ਦੇ ਉੱਤੇ ਕਈ ਸਾਈਲੋ 'ਚ ਸਟੋਰੇਜ ਹੁੰਦੀ ਹੈ, ਕਈ ਪ੍ਰਾਈਵੇਟ ਫਰਮਾਂ ਦੇ ਵੀ ਸਾਈਲੋਜ਼ ਹੈਗੇ, ਉਹ ਐਫ ਸੀ ਆਈ ਉਹਨਾਂ ਤੋਂ ਕਿਰਾਏ ਤੇ ਲੈਂਦੀ ਹੈ। ਜੇ ਕਿਸੇ ਦਾ ਹੁਣ ਮੇਰਾ ਸਾਈਲੋ ਹੈ ਜਾਂ ਤੁਹਾਡਾ ਸਾਈਲੋ ਹੈ, ਜੇ ਉਹ ਕੋਈ ਏਜੰਸੀ ਕਿਰਾਏ ਤੇ ਲੈ ਲੈਂਦੀ ਹੈ, ਇਹਦਾ ਮਤਲਬ ਇਹ ਤਾਂ ਨਹੀਂ ਕਿ ਮੈਂ ਉਹਦੀ ਪਰਚੇਜ ਕਰ ਰਿਹਾ। ਪਰਚੇਜ ਤਾਂ ਐਫ ਸੀ ਆਈ ਕਰ ਰਹੀ ਹੈ ਜਾਂ ਕੋਈ ਹੋਰ ਏਜੰਸੀਆਂ ਕਰ ਰਹੀਆਂ ਨੇ।
ਚਲੋ, ਇੱਕ ਵੱਡੀ ਗੱਲ ਹੈ, ਲੇਕਿਨ ਜਿਸ ਢੰਗ ਦੇ ਨਾਲ ਤੁਹਾਨੂੰ ਲਗਾਤਾਰ ਤਸਵੀਰਾਂ ਵਿਖਾਈਆਂ ਆਮ ਆਦਮੀ ਪਾਰਟੀ ਦੀ ਕਿ ਇੱਥੇ ਖੁਸ਼ੀ ਦਾ ਮਾਹੌਲ ਜ਼ਰੂਰ ਵੇਖਣ ਨੂੰ ਮਿਲਿਆ, ਕਿਉਂਕਿ ਸੰਜੇ ਸਿੰਘ ਨੂੰ ਜਿਸ ਢੰਗ ਦੇ ਨਾਲ ਜ਼ਮਾਨਤ ਮਿਲਦੀ ਹੋਈ ਨਜ਼ਰ ਆਈ ਹੈ। ਹਾਲਾਂਕਿ ਭਖਿਆ ਹੋਇਆ ਮਸਲਾ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਵਿਰੋਧੀ ਜਿਹੜੇ ਨੇ ਆਮ ਆਦਮੀ ਪਾਰਟੀ ਦੀ ਲੀਡਰਾਂ ਦੀ ਕਾਰਜਸ਼ੈਲੀ ਦੇ ਉੱਪਰ ਜ਼ਰੂਰ ਸਵਾਲ ਖੜੇ ਕਰ ਰਹੇ ਨੇ। ਹਾਲਾਂਕਿ ਹੁਣ ਜ਼ਮਾਨਤ ਮਿਲੀ ਹੈ, ਵੇਖਣ ਵਾਲੀ ਗੱਲ ਰਹੇਗੀ ਕਿ ਇਸ ਜ਼ਮਾਨਤ ਤੋਂ ਬਾਅਦ ਕਿਸ ਢੰਗ ਦੇ ਨਾਲ ਇਸ ਮਸਲੇ ਨੂੰ ਲੈ ਕੇ ਸਿਆਸਤ ਜਿਹੜੀ ਹੈ ਉਹ ਗਰਮਾਂਦੀ ਹੋਈ ਨਜ਼ਰ ਆਉਂਦੀ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainik savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।